ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੈਮੀ ਪਟਿਆਲਾ ਸ਼ਾਹੀ ਪੱਗ ਬੰਨਾਂਗੇ ਜੀ, ਸੈਮੀ ਪਟਿਆਲਾ 10 ਲੜ ਵਾਲੀ। ਤੇ ਹਾਂਜੀ, ਆਪਾਂ ਹੁਣ ਪਹਿਲਾ ਲੜ ਲਗਾਉਣ ਜਾ ਰਹੇ ਹਾਂ ਜੀ। ਹਾਂਜੀ, ਪਹਿਲਾ ਲੜ ਲਗਾਵਾਂਗੇ ਜੀ। ਆਪਾਂ ਡਬਲ ਲੜ ਬਣਾ ਲਾਂਗੇ। ਡਬਲ ਲੜ ਤੋਂ ਬਿਨਾਂ ਉੱਪਰੋਂ ਪਿੰਚ ਕਰ ਲਾਂਗੇ ਤਾਂ ਕਿ ਆਪਣਾ ਜਿਹੜਾ ਲੜ ਲਗਾਇਆ ਉਹ ਖਿਸਕੇ ਨਾ। ਹਾਂਜੀ, ਪਹਿਲਾ ਲੜ ਲਗਾ ਦਾਂਗੇ ਜੀ। ਹਾਂਜੀ, ਜੋ ਸਾਡੇ ਵੀਰ ਪਹਿਲੀ ਵਾਰ ਚੈਨਲ 'ਤੇ ਆਏ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਹਾਂਜੀ, ਹੁਣ ਆਪਾਂ ਦੂਸਰੇ ਲੜ ਦੇ ਦੋ ਲੜ ਬਣਾਵਾਂਗੇ। ਇਹਦੇ ਵੀ ਚੰਗੀ ਤਰ੍ਹਾਂ ਪਿੱਛੇ ਰੱਖ ਲਾਂਗੇ ਲੜ ਨੂੰ। ਪਿੱਛੇ ਲੜ ਰੱਖ ਕੇ ਫਿਰ ਇਸ ਨੂੰ ਦੋ ਲੜ ਬਣਾਵਾਂਗੇ ਜੀ। ਹਾਂਜੀ, ਦੋ ਲੜ ਬਣਾ ਦਾਂਗੇ ਚੰਗੀ ਤਰ੍ਹਾਂ ਸਫਾਈ ਨਾਲ। ਇਸ ਨੂੰ ਬਾਜ ਦੀ ਸਹਾਇਤਾ ਨਾਲ ਵੀ ਕਰ ਸਕਦੇ ਜਾਂ ਉੱਦਾਂ ਵੀ ਹੋ ਜਾਏਗਾ ਜੀ। ਹਾਂਜੀ, ਦੋ ਲੜ, ਦੂਜਾ ਲੜ ਲੱਗ ਗਿਆ ਜੀ ਆਪਣਾ। ਹਾਂਜੀ, ਸੇਮ ਤੀਜਾ ਲੜ ਵੀ ਇੱਦਾਂ ਹੀ ਆਪਾਂ ਜਿੱਦਾਂ ਦੂਜਾ ਲੜ ਲਗਾਇਆ, ਇੱਦਾਂ ਹੀ ਤੀਜਾ ਲਗਾਵਾਂਗੇ। ਇਸ ਦੇ ਵੀ ਦੋ ਪੇਜ ਬਣਾਵਾਂਗੇ। ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਉੱਪਰੋਂ ਦੂਜਾ ਲੜ ਬਣਾ ਲਾਂਗੇ ਜੀ। ਚੰਗੀ ਤਰ੍ਹਾਂ ਖੋਲ੍ਹ ਲਾਂਗੇ। ਖੋਲ੍ਹ ਕੇ ਇਸ ਨੂੰ ਦੂਜਾ ਲੜ ਬਣਾ ਦਾਂਗੇ, ਦੋ ਲੜ ਬਣਾ ਲਾਂਗੇ। ਬਾਜ ਆਪਾਂ ਲਾਸਟ 'ਤੇ ਵਰਤਾਂਗੇ। ਬਾਜ ਦੀ ਵਰਤੋਂ ਆਪਾਂ ਲਾਸਟ ਵਿੱਚ ਕਰਾਂਗੇ ਜੀ। ਇਸ ਨੂੰ ਚੰਗੀ ਤਰ੍ਹਾਂ ਸਫਾਈ ਕਰ ਲਾਂਗੇ। ਹਾਂਜੀ, ਤੀਜਾ ਲੜ ਇੱਦਾਂ ਬਣਾਵਾਂਗੇ। ਚੰਗੀ ਤਰ੍ਹਾਂ ਖਿੱਚ ਕੇ ਪੱਲੇ ਨੂੰ ਫੇਰ ਲਗਾਵਾਂਗੇ। ਉੱਪਰੋਂ ਪਿੰਚ ਜ਼ਰੂਰ ਕਰਨਾ ਤਾਂ ਕਿ ਜਿਹੜਾ ਪੱਲਾ ਜਿਹੜਾ ਖਿਸਕੇ ਨਾ ਜੀ। ਹਾਂਜੀ, ਇੱਦਾਂ ਦੂਜਾ ਲੜ ਬਣਾ ਦਾਂਗੇ, ਤੀਜਾ ਲੜ ਬਣਾ ਦਾਂਗੇ। ਆਪਣਾ ਟੋਟਲ 6 ਲੜ ਬਣ ਚੁੱਕੇ ਆ ਜੀ। ਹੁਣ ਆਪਾਂ ਚੌਥਾ ਲੜ ਬਣਾਵਾਂਗੇ। ਚੌਥੇ ਲੜ ਦੇ ਦੋ ਲੜ ਬਣਾਵਾਂਗੇ। ਉੱਪਰੋਂ ਚੰਗੀ ਤਰ੍ਹਾਂ ਸਿਰ ਢੱਕ ਲਾਂਗੇ।
ਉੱਪਰ ਮੈਂ ਕੱਪੜਾ ਦਿੱਤਾ ਹੋਇਆ, ਉਹ ਪਹਿਲਾਂ ਮੈਂ ਦੇ ਲਿਆ ਸੀ। ਤੇ ਹੁਣ ਆਪਾਂ ਤੀਸਰਾ, ਚੌਥਾ ਲੜ ਬਣਾਵਾਂਗੇ। ਚੌਥੇ ਦੇ ਦੋ ਲੜ ਬਣਾਵਾਂਗੇ। ਚੰਗੀ ਤਰ੍ਹਾਂ ਪੱਲੇ ਨੂੰ ਉਸੇ ਪਹਿਲੇ ਤਰੀਕੇ ਨਾਲ ਲਗਾਵਾਂਗੇ। ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ, ਚੰਗੀ ਤਰ੍ਹਾਂ ਖੋਲ੍ਹ ਕੇ ਇਸ ਨੂੰ ਲਗਾ ਦਾਂਗੇ। ਉੱਪਰੋਂ ਪਿੰਚ ਕਰ ਲਾਂਗੇ, ਪੱਲਾ ਖਿਸਕੇ ਨਾ। ਦੋ ਪੱਲੇ ਬਣਾਵਾਂਗੇ, ਦੋ ਪੱਲਿਆਂ ਦੇ ਸਫਾਈ ਕਰਕੇ ਇਸ ਨੂੰ ਚੰਗੀ ਤਰ੍ਹਾਂ ਲਗਾ ਦਾਂਗੇ। ਠੀਕ ਹੈ ਜੀ। ਹੁਣ ਆਪਾਂ ਸੈਕਿੰਡ ਲਾਸਟ ਲੜ ਲਗਾਵਾਂਗੇ ਜੀ। ਮੋਰਨੀ ਤੋਂ ਜਿਹੜਾ ਮੋਰਨੀ ਬਣਾਈ ਦੀ, ਉਸ ਤੋਂ ਪਹਿਲਾ ਲੜ, ਪਹਿਲਾਂ ਵਾਲਾ ਲੜ, ਇਸ ਦੇ ਵੀ ਦੋ ਆਪਾਂ ਲੜ ਬਣਾ ਲਾਂਗੇ ਜੀ। ਹੁਣ ਤੱਕ ਆਪਣੇ ਅੱਠ ਲੜ ਬਣ ਚੁੱਕੇ ਆ ਜੀ। ਹੁਣ ਆਪਾਂ ਚੌਥੇ ਲੜ ਦੇ ਵੀ ਦੋ ਲੜ ਬਣਾਵਾਂਗੇ। ਹਾਂਜੀ, ਇੱਦਾਂ ਉੱਪਰੋਂ ਪਹਿਲੋਂ ਦੂਸਰੇ ਲੜ ਵਾਸਤੇ ਬਣਾ ਲਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਉੱਪਰੋਂ ਪਿੰਚ ਕਰ ਦਾਂਗੇ ਨਾਲ ਹੀ, ਤਾਂ ਕਿ ਪੱਲਾ ਆਪਣਾ ਖਿਸਕੇ ਨਾ। ਹਾਂਜੀ, ਇਸ ਤਰੀਕੇ ਨਾਲ ਆਪਾਂ ਸੈਕਿੰਡ ਲਾਸਟ ਲੜ ਲਗਾ ਦਾਂਗੇ। ਹਾਂਜੀ, ਹੁਣ ਇਸ ਨੂੰ ਚੰਗੀ ਤਰ੍ਹਾਂ ਸ਼ੇਪ ਦੇਵਾਂਗੇ। ਸ਼ੇਪ ਦੇਣ ਤੋਂ ਬਾਅਦ ਇਸ ਦੀ ਪੱਲਿਆਂ ਦੀ ਸਫਾਈ ਕਰਾਂਗੇ ਜੀ। ਬਿਲਕੁਲ ਆਰਾਮ ਤਰੀਕੇ ਨਾਲ, ਆਰਾਮ ਨਾਲ ਕਰਾਂਗੇ। ਤੇ ਇਸ ਦੀ ਜੋ ਮੋਟਾਈ ਹੈ, ਮੋਟਾਈ ਜੋ ਰੱਖਣੀ, ਉਹ ਸੇਮ ਪੱਲਿਆਂ ਦੀ ਸੇਮ ਰੱਖਣੀ ਹੈ। ਉਸ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਤੇ ਪੱਲਿਆਂ ਦੀ ਸਫਾਈ ਕਰਨ ਵਾਸਤੇ ਥੋੜ੍ਹਾ ਟਾਈਮ ਲੱਗੇਗਾ ਜੀ। ਪੱਲੇ ਬਿਲਕੁਲ ਇੱਕੋ ਜਿਹੇ ਬਰਾਬਰ ਕਰਨ ਵਾਸਤੇ ਕਰਾਂਗੇ ਆਪਾਂ, ਬਿਲਕੁਲ ਬਰਾਬਰ ਕਰਾਂਗੇ ਜੀ। ਨਾਲੋਂ ਨਾਲ ਸ਼ੇਪ ਬਣਾਵਾਂਗੇ ਜੀ।
ਕੱਪੜਾ, ਪੱਗ ਦਾ ਕੱਪੜੇ ਦੀ ਗੱਲ ਕੀਤੀ ਜਾਵੇ ਤਾਂ ਇਸ ਦਾ ਜੋ ਕੱਪੜਾ ਹੈ ਜੀ, ਇਸ ਦਾ ਉਹ ਆਪਣਾ ਰੂਬੀਆ ਵੈਲ ਦਾ ਕੱਪੜਾ ਹੈ ਜੀ। ਰੂਬੀਆ ਵੈਲ ਇਸ ਦਾ ਹੈਵੀ ਕੱਪੜਾ ਜੋ ਹੁੰਦਾ ਹੈ, ਉਹ ਕੱਪੜਾ ਹੈ ਜੀ। ਅਤੇ ਪੱਗ ਬਹੁਤ ਸੋਹਣੀ ਵੱਜਦੀ ਰੂਬੀਆ ਵੈਲ ਕੱਪੜੇ ਨਾਲ, ਪਰ ਥੋੜ੍ਹੀ ਭਾਰੀ ਹੁੰਦੀ ਹੈ। ਜਿਹੜੇ ਕਈ ਮੇਰੇ ਵੀਰ ਭਾਰੀ ਪੱਗ ਨਹੀਂ ਪਸੰਦ ਕਰਦੇ, ਹੌਲੀ ਪੱਗ ਪਸੰਦ ਕਰਦੇ, ਉਹ ਫੁੱਲ ਵੈਲ ਦਾ ਕੱਪੜਾ ਲੈ ਸਕਦੇ ਆ ਜੀ। ਫੁੱਲ ਵੈਲ ਦਾ ਕੱਪੜਾ ਥੋੜ੍ਹਾ ਹੌਲਾ ਹੁੰਦਾ, ਪੱਗ ਵੀ ਬਹੁਤ ਸੋਹਣੀ ਵੱਜਦੀ ਉਹਨਾਂ, ਉਹ ਵੀ ਲੈ ਸਕਦੇ ਆ ਜੀ। ਕਈ ਭਾਰੀ ਪਸੰਦ ਕਰਦੇ ਆ, ਉਹ ਰੂਬੀਆ ਵੈਲ ਯੂਜ਼ ਕਰ ਸਕਦੇ ਆ ਜੀ ਕੱਪੜਾ। ਰੂਬੀਆ ਵੈਲ ਕੱਪੜਾ ਬਹੁਤ ਵਧੀਆ। ਪੱਲਿਆਂ ਦੀ ਚੰਗੀ ਤਰ੍ਹਾਂ ਸਫਾਈ ਕਰ ਲਾਂਗੇ ਜੀ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਡੇ ਅਗਾੜੀ ਅਗਲੀਆਂ ਵੀਡੀਓ ਇਸੇ ਤਰ੍ਹਾਂ ਦੀਆਂ ਅਲੱਗ-ਅਲੱਗ ਸਟਾਈਲ 'ਚ ਪੱਗ ਦੀ ਆਉਂਦੀ ਰਹੇ ਜੀ। ਹਾਂਜੀ, ਪੱਲਿਆਂ ਦੇ ਬਿਲਕੁਲ ਬਰਾਬਰ ਤੇ ਆਪਾਂ ਮੋਟਾਈ ਦਾ ਧਿਆਨ ਰੱਖਦੇ ਹੋਏ ਬਿਲਕੁਲ ਜੋ ਪੱਲਿਆਂ ਦਾ ਡਿਸਟੈਂਸ ਆ ਉਹ ਵੀ ਬਿਲਕੁਲ ਠੀਕ ਰੱਖਦੇ ਹੋਏ ਆਪਾਂ ਪੱਲਿਆਂ ਦੀ ਸਫਾਈ ਕਰਾਂਗੇ ਜੀ। ਇਸੇ ਤਰ੍ਹਾਂ ਆਪਾਂ ਸਾਰੇ ਪੱਲਿਆਂ ਨੂੰ ਬਿਲਕੁਲ ਸਾਫ਼ ਕਰ ਲਾਂਗੇ ਜੀ, ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਕਈ ਮੇਰੇ ਵੀਰ ਨਾਲੋਂ ਨਾਲ ਸਫਾਈ ਕਰਦੇ ਆ, ਜਿੱਦਾਂ ਇੱਕ ਪੱਲਾ ਲਗਾ ਕੇ ਫਿਰ ਸਫਾਈ ਕਰਦੇ ਆ, ਦੂਸਰਾ ਪੱਲਾ ਲਗਾ ਕੇ ਸਫਾਈ ਕਰਦੇ ਆ। ਉਹ ਵੀ ਤਰੀਕਾ ਠੀਕ ਹੈ, ਪਰ ਇਸ ਨਾਲ ਥੋੜ੍ਹਾ ਜਿਸ ਤਰ੍ਹਾਂ ਮੈਂ ਲਗਾ ਰਿਹਾ, ਇਸ ਨਾਲ ਥੋੜ੍ਹਾ ਟਾਈਮ ਘੱਟ ਲੱਗਦਾ। ਉਹ ਨਾਲੋਂ ਨਾਲ ਸਫਾਈ ਕਰਨ ਨਾਲ ਟਾਈਮ ਜ਼ਿਆਦਾ ਲੱਗ ਜਾਂਦਾ ਹੈ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਸਾਰੇ ਪੱਲਿਆਂ ਨੂੰ ਬਿਲਕੁਲ ਸ਼ੇਪ ਦੇ ਦਾਂਗੇ ਜੀ ਸਫਾਈ ਕਰਕੇ। ਇਸ ਤੋਂ ਬਾਅਦ ਆਪਾਂ ਕਲਗੀ ਲੜ ਲਗਾਵਾਂਗੇ।
ਪੱਗ ਦੀ ਪਿੰਨ ਲਗਾਵਾਂਗੇ ਜੀ ਇੱਥੇ, ਬਿਲਕੁਲ ਨੱਕ ਦੇ ਸੇਧ 'ਤੇ ਲਗਾਵਾਂਗੇ ਜੀ, ਉੱਪਰ ਨੱਕ ਦੀ ਸੇਧ 'ਤੇ ਜੋ ਸੈਂਟਰ ਦੇ ਵਿੱਚ ਲਗਾਵਾਂਗੇ। ਹਾਂਜੀ, ਚੰਗੀ ਤਰ੍ਹਾਂ ਪੱਲਿਆਂ ਦੀ ਸਫਾਈ ਕਰ ਲਾਂਗੇ ਜੀ, ਇੱਕੋ ਜਿਹੇ ਬਰਾਬਰ ਹੋ ਜਾਣਾ ਜਿਹੜੇ ਪੱਲੇ। ਹੁਣ ਆਪਾਂ ਪਿੰਨ ਲਗਾਵਾਂਗੇ ਜੀ, ਪੱਗ ਦੀ ਪਿੰਨ ਲਗਾਵਾਂਗੇ। ਉੱਪਰੋਂ ਵੀ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਪੱਲਿਆਂ ਨੂੰ। ਹਾਂਜੀ, ਪਹਿਲਾਂ 3D page ਬਣਾ ਲਾਂਗੇ ਜੀ, ਤਾਂ ਜੋ ਆਪਣੀ ਪੱਗ ਸੋਹਣੀ ਲੱਗੇ। 3D page ਬਣਾਉਣ ਨਾਲ ਪੱਗ ਥੋੜ੍ਹੀ ਜਿਹੀ ਸ਼ੇਪ 'ਚ ਵਧੀਆ ਲੱਗਦੀ ਹੈ। ਨਾਲੇ ਜਿਹੜੇ ਥੋੜ੍ਹੇ ਬਹੁਤੇ ਜਿਹੜੇ ਪੇਚ ਆ ਮੋਟੇ ਜਾਂ ਪਤਲੇ ਹੋਏ ਹੁੰਦੇ, ਉਹ ਇੱਕੋ ਜਿਹੇ ਬਰਾਬਰ ਜਿਹੇ ਲੱਗਦੇ ਆ 3D page ਬਣਾਉਣ ਨਾਲ। ਬਿਲਕੁਲ ਬਰਾਬਰ ਕਰ ਲਾਂਗੇ ਜੀ, ਜਿੱਥੋਂ ਕੋਈ ਕਮੀ ਪੇਸ਼ੀ ਉਹ ਦੂਰ ਕਰਾਂਗੇ ਜੀ। ਹਾਂਜੀ, ਹੁਣ ਆਪਾਂ ਪੈਨ ਲਗਾਵਾਂਗੇ, ਪੱਗ ਦੀ ਪੈਨ। ਜਿੱਦਾਂ ਕਿ ਹੁਣ ਲਾਸਟ ਪੱਲੇ 'ਤੇ ਨੋਟਿਸ ਕੀਤਾ ਹੋਵੇਗਾ, ਇਸ ਦਾ ਨਾ ਪੱਲਾ ਥੋੜ੍ਹਾ ਵੱਧ ਗਿਆ ਸੀ ਅਤੇ ਇਸ ਨੂੰ ਕੋਈ ਦਿੱਕਤ ਨਹੀਂ। ਇਸ ਨੂੰ ਕਈ ਮੇਰੇ ਵੀਰ ਖੋਲ੍ਹ ਕੇ ਫਿਰ ਦੁਬਾਰਾ ਬੰਨ੍ਹਣ ਲੱਗ ਜਾਂਦੇ ਨੇ, ਪਰ ਇਸ ਨੂੰ ਕੋਈ ਚੱਕਰ ਨਹੀਂ। ਇਹਦੇ ਜਿਹੜਾ ਪਤਲਾ ਪੱਲਾ ਬਰੀਕ ਕਰ ਲੈਣਾ ਇਸ ਨੂੰ, ਉੱਪਰ ਜਿਹੜਾ ਜਿੱਦਾਂ ਬਰੀਕ ਕੀਤਾ ਹੋਇਆ ਅਤੇ ਥੱਲਿਓਂ ਵੀ ਬਰੀਕ ਕਰਾਂਗੇ ਅਤੇ ਜਿਹੜਾ ਕੱਪੜਾ ਵੱਧ ਆ ਉਸ ਨੂੰ ਸੈਂਟਰ ਵਿੱਚ ਲੈ ਲਵਾਂਗੇ ਤਾਂ ਕੋਈ ਦਿੱਕਤ ਨਹੀਂ ਆਉਂਦੀ। ਉੱਪਰੋਂ ਚੰਗੀ ਤਰ੍ਹਾਂ ਪਿੰਚ ਕਰਕੇ ਇਸ ਨੂੰ ਚੰਗੀ ਤਰ੍ਹਾਂ ਮੋਰਨੀ, ਇਸ ਦੀ ਮੋਰਨੀ ਲਗਾਵਾਂਗੇ ਜੀ। ਠੀਕ ਹੈ ਜੀ, ਪੱਲੇ ਨੂੰ ਚੰਗੀ ਤਰ੍ਹਾਂ ਲਗਾ ਲਵਾਂਗੇ।
ਹਾਂਜੀ। ਹੁਣ ਪਿੱਛੋਂ ਵੀ ਆਪਾਂ ਜਿਹੜਾ ਪੱਲਾ ਬਚਦਾ ਸੀ, ਉਹ ਵੀ ਆਪਾਂ ਅੰਦਰ ਕਰ ਲਵਾਂਗੇ ਜੀ। ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਾਡਾ ਵੀਡੀਓ ਵੇਖਣ ਵਾਸਤੇ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਇੱਦਾਂ ਦੀਆਂ ਵੀਡੀਓ ਤੁਹਾਡੇ ਅਗਾੜੀ ਲੈ ਕੇ ਆ ਸਕੀਏ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਵੀਡੀਓ ਵੇਖਣ ਵਾਸਤੇ।